ਸਰਕਾਰੀ ਹਸਪਤਾਲ ਚ ਇਮਾਰਤ ਵਿੱਚ ਲਗਾਈ ਜਾ ਰਹੀ ਸੀ ਮਾਰੀਟ 13 ਕਰੋੜ ਦੀ ਲਾਗਤ ਨਾਲ ਬਣ ਰਹੀ ਹੈ ਨਵੀਂ ਇਮਾਰਤ ਵਿਭਾਗ ਨੂੰ ਪਤਾ ਲੱਗਣ ਤੇ ਨੀਹਾਂ ਵਿੱਚੋਂ ਪਟਵਾਈ ਗਈ ਮਾਰੀਟ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ 13 ਕਰੋੜ ਰੁਪਏ ਦੀ ਲਾਗਤ ਨਾਲ ਬਣ ਰਹੇ ਕ੍ਰਿਟੀਕਲ ਕੇਅਰ ਵਿਗ ਤੇ ਨਿਰਮਾਨ ਵਿੱਚ ਚੰਗੇ ਇੱਟਾਂ ਦੇ ਨਾਲ-ਨਾਲ ਕੁਝ ਪੀਲੀਆਂ ਇੱਟਾਂ ਦਾ ਵੀ ਇਸਤੇਮਾਲ ਕੀਤਾ ਜਾ ਰਿਹਾ ਹੈ ਇਸ ਦੀ ਸੂਚਨਾ ਸੋਸ਼ਲ ਮੀਡੀਆ ਰਾਹੀਂ ਪੀ ਡਬਲਯੂ ਡੀ ਵਿਭਾਗ ਨੂੰ ਪਤਾ ਲੱਗਣ ਤੋਂ ਬਾਅਦ ਪ੍ਰੋਜੈਕਟ ਤੇ ਕੰਮ ਕਰ ਰਹੇ ਪਹਿਲੇ ਜੀ ਨੂੰ ਬਦਲ ਕੇ ਨਵੇਂ ਜੀ ਬੀਰ ਸਿੰਘ ਨੂੰ 4 ਜਿੱਤੇ ਦਿੱਤਾ ਗਿਆ ਹੈ ਤਿੰਨਾਂ ਵਿੱਚੋਂ ਪੀਲੀ ਅਤੇ ਮਾੜੀ ਇਟ ਨੂੰ ਬਟਵਾਇਆ ਗਿਆ ਹੈ ਇਸ ਮੌਕੇ ਜਈ ਲਖਮੀਰ ਸਿੰਘ ਨੇ ਕਿਹਾ ਕਿ ਆਪ ਪੰਜਾਬ ਸਰਕਾਰ ਦੀਆਂ ਹਦਾਇਤਾਂ ਤਹਿਤ ਇਮਾਰਤ ਵਿੱਚ ਕੋਈ ਵੀ ਮਾੜਾ ਮਟੀਰੀਅਲ ਨਹੀਂ ਲਗੰ ਦਿੱਤਾ ਜਾਵੇਗਾ ਅਤੇ ਪੰਜਾਬ ਸਰਕਾਰ ਦੀਆਂ ਜੋ ਗਾਈਡਲਾਈਨ ਹਨ ਉਹਨਾਂ ਮੁਤਾਬਕ ਹੀ ਕੰਮ ਕਰਵਾਇਆ ਜਾਵੇਗਾ ਇਹ ਸਰ ਪੰਜਾਬ ਸਰਕਾਰ ਵੱਲੋਂ ਹਸਪਤਾਲ ਦੇ ਵਿੱਚ ਕ੍ਰਿਟੀਕਲ ਕੇਅਰ ਯੂਨਿਟ ਬਣ ਜਾ ਰਿਹਾ ਜਿਹੜਾ ਕੋ ਤਕਰੀਬਨ 13 ਕਰੋੜ ਰੁਪਏ ਦਾ ਹੈ ਕੀ ਇਥੇ ਪਤਾ ਲੱਗਾ ਕਿ ਪੁਰਾਣੀ ਜੀ ਨੂੰ ਫੌਸਟ ਕੀਤਾ ਜਾ ਰਿਹਾ ਹੈ ਸਰ ਸ਼ਿਫਟ ਬਾਰੇ ਮੈਨੂੰ ਨਹੀਂ ਪਤਾ ਕਿਉਂ ਉਹਨੂੰ ਸ਼ਿਫਟ ਕੀਤਾ ਗਿਆ ਮੇਰੀ ਡਿਊਟੀ ਲਗਾਈ ਗਈ ਆ ਤੇ ਮੈਂ ਆਨ ਕੇ ਦੇਖਿਆ ਐਕਸ਼ਨ ਸਾਹਿਬ ਨੇ ਦੇਖਿਆ ਕੋਈ ਟਮਾੜੀ ਲੱਗ ਰਹੀ ਔਰ ਰਿਮੂਵ ਕਰਾਤੀ ਏ ਸਾਰੀ ਤੁਨ ਵਧੀਆ ਕੰਮ ਹੋ ਰਿਹਾ ਕਿੰਨੀ ਕਿਟ ਲੱਗ ਚੁੱਕੀ ਸੀ ਤਿੰਨ ਚਾਰ ਸੌ ਇੱਟ ਹੈ ਗਈ 500 ਹੋਏਗੀ ਵੱਤ ਵਾਤ ਮੈਂ ਗਿਣਤੀ ਨਹੀਂ ਕੀਤੀ ਜਿਹੜੀ ਇੰਨੀਆਂ ਦੇ ਵਿੱਚ ਲੱਗੀ ਹੈ ਮੈਂ ਸਾਰੀ ਰਿਮੂਵ ਕਰਾ ਦਿੱਤੀ ਕਿਨੇ ਘੰਟੇ ਕੰਮ ਹੋ ਚੁੱਕਾ ਕੰਮ ਤੇਰੇ ਸਰ ਸਟਾਰਟ ਆ 10% ਕੰਮ ਹੋਇਆ ਕਿਸੇ ਦਾ ਵੀ ਕੋਈ ਸ਼ਿਕਾਇਤ ਆਈ ਸੀ ਕਿ ਕੋਈ ਪੀਲੇਟ ਲੱਗ ਰਹੀ ਹੈ ਜਾਂ ਕੋਈ ਮੈਨੂੰ ਇਸ ਬਾਰੇ ਜਿਆਦਾ ਜਾਣਕਾਰੀ ਨਹੀਂ ਹੈਗੀ ਮੇਰੀ ਡਿਊਟੀ ਲਗਾਈ ਗਈ ਸੀ ਮੈਂ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਪੁਰਾਣੀ ਇੱਟ ਲੱਗੀ ਹੈ ਕੋਈ ਮਾੜੀ ਇੱਟ ਲੱਗੀ ਮੈਂ ਕਢਵਾਤੀ ਸਾਰੀ ਕਿੰਨੇ ਲਾਈ ਸੀ ਤੇ ਕਿਦੀ ਨਿਕਲੀ ਲੱਗਦੀ ਇੱਟ ਕਿੱਟ ਲਾਉਂਦੀ ਸਰ ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਕੋਈ ਹੈਗੀ ਵੀ ਪਹਿਲੋਂ ਕੌਣ ਕੰਮ ਕਰ ਰਿਹਾ ਸੀ ਕਿੰਨੇ ਲਗਾਈ ਆ ਮੈਨੂੰ ਤੇ ਮੇਰੀ ਡਿਊਟੀ ਲਗਾਈ ਗਈ ਮੈਂ ਆਣ ਕੇ ਮੈਂ ਦੇਖਿਆ ਮੈਨੂੰ ਦੱਸਿਆ ਗਿਆ ਵੀ ਆ ਗਲਤੀ ਠਿਕਦਾਂ ਦੀ ਸਾਰੇ ਲਾਈਕ ਠਿਕਦਾਂ ਲਾਈ ਮੈਡਮ ਇਹ ਹੁਣ ਵੇਖਣਗੇ ਜੀ ਸਾਡੇ ਉੱਪਰ ਜਿਹੜੇ ਹੈਗੇ ਆ ਸਾਰੇ ਕਿੰਨੀ ਨਗੈਲੀ ਹੋਈ ਆ ਜੀ ਹਾਂ ਜਾਨ ਚੱਲ ਰਹੀ ਹੈ ਕਿ ਕਿੰਨੇ ਲਗਾਈ ਹੋਈ ਹੈ ਉਹ ਆਪਾਂ ਰਿਮੂਵ ਕਰਾ ਦਤੀ ਜੀ ਸਾਰੀਆਂ ਛੋਟੋ ਵਗੈਰਾ ਖੇ ਚਲੀ ਆਉਂਦੀਆਂ ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ ਸਰ ਮੇਰੀ ਨਿਗਰਾਨੀ ਦੇ ਵਿੱਚ ਫਰਸਟ ਕਲਾਸ 8 ਟਾ ਹੀ ਹੋਈ ਆ ਉਹ ਤੁਸੀਂ ਦੇਖ ਸਕਦੇ ਹੋ ਚੱਕੇ ਲੱਗੇ ਹੋਏ ਆ ਫਰਸਟ ਕਲਾਸ 8 ਟਾ ਫਰਸਟ ਕਲਾਸ ਰੀਟਾ ਸੀਮੈਂਟ ਏਸੀਸੀ ਬ੍ਰਾਂਡ ਦਾ ਲਗਾਇਆ ਜਾ ਰਿਹਾ ਸਰੀਆ ਵਧੀਆ ਕੁਆਲਟੀ ਦਾ ਜੰਦਲ ਦਾ ਸਰੀਆ ਹੈਗਾ ਕੰਕਰੀਟ ਜਿਹੜੀ ਉਹ ਆਰਐਮਸੀ ਤੋਂ ਮਿਕਸ ਹੋ ਕੇ ਆ ਰਹੀ ਆ ਜਿੱਥੇ ਕਿ ਥੋੜੀ ਬੋਤੀ ਲੋਡ ਪੈਂਦੀ ਹੈ ਸਾਡਾ ਮਿਕਸਚਰ ਹੈਗਾ ਉਹਦੇ ਨਾਲ ਮਿਕਸ ਕਰਕੇ ਪਾਈ ਜਾ ਰਹੀ ਆ ਠੀਕ ਨਹੀਂ ਤੇ ਵਧੀਆ ਕੁਆਲਟੀ ਦਾ ਕੰਮ ਹੋ ਰਿਹਾ ਐਸ ਪਰ ਗਾਈਡਲਾਈਨ ਮੈਂ ਉਹਨੂੰ ਕਿਹਾ ਕਿ ਜੋ ਐਸ ਪਰ ਸਾਡੀਆਂ ਗਾਈਡਲਾਈਨ ਹੈਗੀਆਂ ਉਹਦੇ ਮੁਤਾਬਕ ਕੰਮ ਕਰਨਾ ਪੈਣਾ ਉਹ ਤੋਂ ਲੰਬੇ ਨਹੀਂ ਜਾਇਆ ਜਾਣਾ ਜਿਸ ਤਰ੍ਹਾਂ ਤੁਸੀਂ ਕਹਿੰਦੇ ਠੇਕੇਦਾਰ ਨੇ ਜਿਹੜਾ ਵਾ ਇਹ ਕੰਮ ਪਹਿਲਾਂ ਬਿਨਾਂ ਦਸੰਬੜਾ ਮਿਲੂ ਲਾ ਦਿੱਤੀ ਆ ਤਦੋਂ ਤੁਹਾਨੂੰ ਕਾਰਵਾਈ ਜਦੋਂ ਚਾਹੀਦੀ ਹੈ ਹਾਂਜੀ ਉਹ ਜੋ ਸਾਡੀ ਵਿਭਾਗ ਦੀ ਕਾਰਵਾਈ ਹੈ ਉਹ ਸਾਡੇ ਅਫਸਰ ਉਹ ਦੇਖਣਗੇ ਕਰਨਗੇ ਜੀ